Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਅਤੇ ਇੱਥੇ ਹੋ ਗਿਆ ਸੀ ਜੀ ਸੁਬਾਹ ਦਾ ਟਾਈਮ ਅਤੇ ਮੈਂ ਉੱਠ ਚੁੱਕੀ ਸੀ। ਉੱਠ ਕੇ ਬਸ ਮੈਂ ਲੱਗ ਗਈ ਸੀ ਆਪਦੇ ਘਰ ਦੇ ਕੰਮ ਕਾਰ ਕਰਨ। ਅਤੇ ਇੱਥੇ ਮੈਂ ਰਾਤ ਜਮਾਇਆ ਸੀ ਦਹੀਂ, ਅਤੇ ਦਹੀਂ ਜਮਾਇਆ ਸੀ ਅਤੇ ਇਹ ਜੰਮਿਆ ਨਹੀਂ ਹੈਗਾ, ਪਤਾ ਨਹੀਂ ਕੀ ਹੈ ਨਾ ਇਹ 'ਚ ਕਮੀ ਰਹਿ ਗਈ। ਅਤੇ ਲਪੇਟ ਕੇ ਤਾਂ ਰੱਖਿਆ ਸੀ ਦੋ ਤਿੰਨ ਕੱਪੜਿਆਂ ਦੇ ਵਿੱਚ, ਅਤੇ ਪਰ ਜੰਮਿਆ ਪਤਾ ਨਹੀਂ ਕਾਹਤੋਂ ਨਹੀਂ ਸੀ। ਜਾਂ ਤਾਂ ਇਹ 'ਚ ਵੀ ਦੁੱਧ ਗਰਮ ਪੈ ਗਿਆ ਜ਼ਿਆਦਾ ਹੈ ਨਾ, ਜਾਂ ਜਾਗ ਘੱਟ ਲੱਗ ਗਿਆ, ਇਹੀ ਵਜ੍ਹਾ ਹੋਊਗੀ। ਅਤੇ ਫਿਰ ਮੈਂ ਇਹਨੂੰ ਨਾ ਫਰਿੱਜ 'ਚ ਰੱਖਤਾ ਸੀ ਇੱਕ ਵਾਰ ਤਾਂ, ਕਿਉਂਕਿ ਬਿੱਲੀਆਂ ਨਾ ਇੱਥੇ ਬਹੁਤ ਦੁਖੀ ਕਰਦੀਆਂ, ਬਿੱਲੀਆਂ ਫਿਰ ਇੱਥੇ ਅੰਦਰ ਵੜ ਜਾਂਦੀਆਂ ਜੇ ਬਾਹਰ ਥੋੜ੍ਹਾ ਜਿਹਾ ਵੀ ਖੁੱਲ੍ਹਾ ਰਹੇ, ਇਸ ਕਰਕੇ। ਅਤੇ ਇੱਥੇ ਫਿਰ ਮੈਂ ਮੂਲੀਆਂ ਰਾਤ ਹੀ ਕੱਦੂਕਸ ਕਰਕੇ ਰੱਖਤੀਆਂ ਸੀ, ਮਿਰਚਾਂ ਅਤੇ ਧਨੀਆ ਵੀ ਸਾਫ਼ ਕਰਕੇ ਚੀਰ ਕੇ ਰੱਖਤਾ ਸੀ। ਅਤੇ ਕਿਉਂਕਿ ਸੁਬਾਹ ਟਾਈਮ ਜਲਦੀ ਹੋ ਜਾਂਦਾ, ਇਸ ਕਰਕੇ ਫਿਰ ਮੈਂ ਰਾਤ ਨੂੰ ਹੈ ਨਾ ਇਹ ਕੰਮ ਜਿਹੜੇ ਹੁੰਦੇ ਆ ਮੇਨ ਜੇ, ਫਿਰ ਇਹ ਰਾਤ ਨੂੰ ਕਰਕੇ ਪੈ ਜਾਂਦੀ ਹਾਂ। ਅਤੇ ਸੁਬਾਹ ਫਿਰ ਆਪਾਂ ਨੂੰ ਕੋਲ ਟਾਈਮ ਘੱਟ ਹੁੰਦਾ, ਅਤੇ ਫਿਰ ਰੋਟੀ ਪਾਣੀ, ਕਿਉਂਕਿ ਮੂਲੀਆਂ ਹੋਈਆਂ, ਆਲੂ ਹੋਏ ਅਤੇ ਮੇਥਿਆਂ ਦੀ ਰੋਟੀ ਹੋਈ, ਇਹਨਾਂ ਦਾ ਟਾਈਮ ਕਾਫੀ ਲੱਗ ਜਾਂਦਾ। ਤਾਂ ਕਰਕੇ ਫਿਰ ਮੈਂ ਰਾਤ ਨੂੰ ਕੰਮ ਜਿਹੜੇ ਸਵੇਰ ਵਾਲੇ ਹੁੰਦੇ ਨਾਸ਼ਤੇ ਪਾਣੀ ਦੇ, ਇਹੋ ਜਿਹੇ ਕੰਮ ਰਾਤ ਨੂੰ ਨਿਬੇੜ ਕੇ ਪੈਂਦੀ ਹੁੰਦੀ ਹਾਂ। ਅਤੇ ਇੱਥੇ ਬਸ ਫਿਰ ਮੈਂ ਚਾਹ ਧਰੀ ਜਾਂਦੀ ਸੀ, ਚਾਹ ਦਾ ਮੈਂ ਪਾਣੀ ਪਾ ਲਿਆ ਸੀ, ਸੌਂਫ ਪਾ ਦੂੰਗੀ ਇਹਦੇ ਵਿੱਚ, ਅਤੇ ਸੌਂਫ ਪਾ ਕੇ ਅਤੇ ਉਹ ਤੋਂ ਬਾਅਦ ਸ਼ੱਕਰ ਪਾ ਦੂੰਗੀ। ਸ਼ੱਕਰ ਪਾ ਕੇ ਫਿਰ ਮੈਂ ਚਾਹ ਪੱਤੀ ਪਾ ਦੂੰਗੀ ਅਤੇ ਬਸ ਇਹ ਮੈਂ ਪਾ ਦੂੰਗੀ। ਅੱਜ ਤੁਲਸੀ ਦੇ ਪੱਤੇ ਕੱਲ੍ਹ ਤੋੜਨੇ ਭੁੱਲ ਗਈ ਸੀ ਅਤੇ ਇਸ ਕਰਕੇ ਮੈਂ ਤੁਲਸੀ ਨਹੀਂ ਪਾਈ ਹੈ ਨਾ। ਫਿਰ ਨਹਾਤੇ ਤੋਂ ਬਿਨਾਂ ਤੁਲਸੀ ਤੋੜਨੀ ਵੀ ਠੀਕ ਨਹੀਂ ਰਹਿੰਦੀ ਹੈਗੀ, ਤਾਂ ਕਰਕੇ ਫਿਰ ਮੈਂ ਹਜੇ ਨਹਾਤੀ ਨਹੀਂ ਸੀ, ਤਾਂ ਕਰਕੇ ਫਿਰ ਮੈਂ ਤੁਲਸੀ ਦੇ ਪੱਤੇ ਤੋੜੇ ਨਹੀਂ। ਮੈਂ ਕਿਹਾ ਚੱਲ ਵੀ ਦਿਨੇ ਤੋੜ ਕੇ ਰੱਖ ਲਾਂਗੇ, ਤਾਂ ਕਰਕੇ। ਅਤੇ ਬਸ ਜੀ ਮੈਂ ਇੱਥੇ ਚਾਹ ਮਿੱਠਾ ਪਾ ਕੇ ਅਤੇ ਬਸ ਇਹਨੂੰ ਢੱਕਣ ਲਾ ਕੇ ਰੱਖ ਦੂੰਗੀ, ਚਾਹ ਉਬਲ ਜੂਗੀ ਇੰਨੇ ਮੇਰੀ। ਅਤੇ ਜੀ ਚਾਹ ਪਾਣੀ ਪੀ ਕੇ ਉਹ ਤੋਂ ਬਾਅਦ ਫਿਰ ਮੈਂ ਨਹਾ ਧੋ ਕੇ ਆ ਗਈ ਸੀ ਰਸੋਈ ਦੇ ਵਿੱਚ। ਅਤੇ ਨਹਾਉਣਾ ਤਾਂ ਮੈਂ ਸੁਬਾਹ ਪਹਿਲਾਂ ਹੀ ਹੁੰਦਾ, ਪਰ ਨਾ ਫਿਰ ਪਾਣੀ ਪੂਣੀ ਗਰਮ ਕਰਨ 'ਤੇ ਟਾਈਮ ਲੱਗ ਜਾਂਦਾ, ਫਿਰ ਚਾਹ ਪਾਣੀ ਪੀਂਦੇ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਰਿਸ਼ੂ ਨਹਾਉਣ ਚਲਿਆ ਗਿਆ ਸੀ। ਰਿਸ਼ੂ ਤੋਂ ਬਾਅਦ ਫਿਰ ਮੈਂ ਨਹਾ ਲਈ ਸੀ ਅਤੇ ਰਿਸ਼ੂ ਆਪਦਾ ਰੈਡੀ ਹੋਈ ਜਾਂਦਾ ਸੀ। ਅਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਮੰਦਰ ਚਲਿਆ ਜਾ, ਅਤੇ ਮੈਂ ਕਿਹਾ ਮੰਦਰ ਜਾ ਕੇ ਫਿਰ ਤੂੰ ਵੀ ਦੁੱਧ ਲਿਆ ਆਈ। ਅਤੇ ਦੁੱਧ ਫਿਰ ਇਹ ਕਹਿੰਦਾ ਵੀ ਮੇਰਾ ਟਾਈਮ ਹੋ ਜਾਊਗਾ। ਮੈਂ ਕਿਹਾ ਚੱਲ ਫਿਰ ਮੈਂ ਲੈ ਆਊਂਗੀ, ਮੈਂ ਕਿਹਾ ਵੀ ਤੇਰਾ ਨਾਸ਼ਤਾ ਬਣਾ ਕੇ ਅਤੇ ਵੀ ਤੂੰ ਮੰਦਰ ਜਾਇਆ।
ਅਤੇ ਇਹ ਫਿਰ ਮੰਦਰ ਚਲਿਆ ਗਿਆ ਸੀ ਇੱਥੇ ਅਤੇ ਬਸ ਤਿਆਰ ਹੋ ਕੇ ਆਪਦਾ, ਅਤੇ ਮੈਂ ਇੱਥੇ ਆਟਾ ਗੁੰਨੀ ਜਾਂਦੀ ਸੀ। ਆਟਾ ਵੈਸੇ ਤਾਂ ਪਿਆ ਸੀ ਗੁੰਨਿਆ ਹੋਇਆ ਅਤੇ ਪਰ ਉਹ ਨਾ ਥੋੜ੍ਹਾ ਜਿਹਾ ਮਿੱਸੇ ਮਿੱਸਾ ਵੀ ਯਾਨੀ ਕਿ ਗੁੰਨਿਆ ਹੋਇਆ ਸੀ ਆਟਾ, ਜਿਵੇਂ ਆਪਾਂ ਮੱਕੀ ਦਾ ਅਤੇ ਕਣਕ ਦਾ ਮਿਕਸ ਕਰਕੇ ਗੁੰਨ ਲੈਂਦੇ ਹਾਂ, ਰਾਤ ਗੁੰਨਿਆ ਸੀ। ਫਿਰ ਉਹਦੇ ਵਿੱਚ ਨਾ ਮੂਲੀਆਂ ਵਾਲੇ ਪਰੌਂਠੇ ਬਣਦੇ ਨਹੀਂ, ਮੂਲੀ ਦੀ ਸਟਫੀ, ਮੂਲੀਆਂ ਦੀ ਸਟਫੀ ਹੁੰਦੀ ਹੈ ਜਿਹੜੀ ਉਹ ਹੈ ਨਾ ਵੀ ਮੂਲ ਆਟੇ ਦੇ ਵਿੱਚ ਖੜ੍ਹਦੀ ਨਹੀਂ ਹੈਗੀ ਪੇੜੇ 'ਚ, ਤਾਂ ਕਰਕੇ। ਅਤੇ ਫਿਰ ਮੈਂ ਤਾਂ ਕਰਕੇ ਕਣਕ ਦਾ ਆਟਾ ਗੁੰਨਿਆ ਸੀ ਅਤੇ ਬਸ ਕਣਕ ਦਾ ਆਟਾ ਗੁੰਨ ਕੇ ਰੱਖਤਾ ਸੀ। ਅਤੇ ਇੱਧਰ ਫਿਰ ਮੈਂ ਰਿਸ਼ੂ ਨੂੰ ਤਾਂ ਮੈਂ ਰੋਟੀ ਬਣਾ ਕੇ ਭੇਜਤਾ ਸੀ। ਉਦੋਂ ਬਾਅਦ ਫਿਰ ਮੈਂ ਮੰਦਰ ਚਲੀ ਗਈ ਸੀ। ਮੰਦਰੋਂ ਆ ਕੇ ਬਸ ਮੈਂ ਉਹਦੀ ਹੈ ਨਾ ਲੱਗ ਗਈ ਸੀ ਨਾਸ਼ਤਾ ਬਣਾਉਣ। ਅਤੇ ਮੰਦਰੋਂ ਆ ਕੇ ਮੈਂ ਕਿਹਾ ਵੀ ਚੱਲ ਫਟਾਫਟ ਨਾਸ਼ਤਾ ਤਿਆਰ ਕਰਦਾ। ਅਤੇ ਨਾਸ਼ਤਾ ਇਹਦੇ ਵਿੱਚ ਬਸ ਮੂਲੀ ਵਾਲੇ ਅੱਜ ਪਰੌਂਠੇ ਬਣਾਵਾਂਗੇ। ਅੱਗੇ ਤਾਂ ਮੈਂ ਆਟੇ ਦੇ ਵਿੱਚ ਮਿਕਸ ਕਰਕੇ ਗੁੰਨ ਲੈਂਦੀ ਹੁੰਦੀ ਹਾਂ ਮੂਲੀਆਂ ਅਤੇ ਅਦਰਕ ਸਾਰਾ ਕੁਛ ਪਾ ਕੇ ਪੇਸਟ ਬਣਾ ਕੇ ਹੈ ਨਾ, ਜਿਹੜੀ ਵੀ ਆਪਾਂ ਪਾਊਡਰ ਮਸਾਲੇ ਜਿਹੜਾ ਕੁਛ ਵੀ ਪਾਉਣਾ, ਅਤੇ ਤਾਂ ਕਰਕੇ ਮੈਂ ਉਹ ਆਟੇ 'ਚ ਗੁੰਨ ਲੈਂਦੀ। ਅੱਜ ਫਿਰ ਮੈਂ ਮੂਲੀਆਂ ਨੂੰ ਨਿਚੋੜ ਕੇ ਪਾਣੀ ਕੱਢ ਲਿਆ ਸੀ ਇਹਦਾ ਚੰਗੀ ਤਰ੍ਹਾਂ ਅਤੇ ਪੌਣੇ ਦੇ ਵਿੱਚ ਨਿਚੋੜ ਲਿਆ ਸੀ ਮੈਂ। ਜਿਹੜਾ ਮਲਮਲ ਦਾ ਪੌਣਾ ਹੁੰਦਾ ਉਹਨੂੰ ਦੂਹਰਾ ਕਰਕੇ ਉਹਦੇ ਵਿੱਚ ਹੀ ਨਿਚੋੜ ਕੇ ਪਾਣੀ ਹੈ ਨਾ ਮੂਲੀਆਂ ਨੂੰ ਅਤੇ ਪਾਣੀ ਸਾਰਾ ਕੱਢ ਕੇ ਬਸ ਫਿਰ ਮੈਂ ਨਾ ਰਿਸ਼ੂ ਦੇ ਤਾਂ ਥੋੜ੍ਹੇ ਮੈਂ ਅੱਡ ਨੂਣ ਮਿਰਚ ਪਾ ਕੇ ਬਣਾ ਤੇ ਸੀ ਪਰੌਂਠੇ, ਚਾਰ ਬਣੇ ਸੀ। ਅਤੇ ਮੈਂ ਨਾ ਇਹ ਫਿਰ ਮੈਂ ਬਾਅਦ ਦੇ ਵਿੱਚ ਮਿਕਸ ਕਰੂੰਗੀ ਇਹਨਾਂ ਨੂੰ, ਤਾਂ ਕਰਕੇ ਮੈਂ ਇਹ ਅੱਡ ਰੱਖਤੀਆਂ ਸੀ ਮੂਲੀਆਂ, ਕਿਉਂਕਿ ਮੈਂ ਕਿਹਾ ਜੇ ਫਿਰ ਮੈਂ ਸਾਰੇ 'ਚ ਮਿਕਸ ਕਰ ਲਿਆ ਨਮਕ ਵੀ ਪੈ ਜਾਊਗਾ, ਫਿਰ ਨਮਕ ਪਾਣੀ ਛੱਡ ਦਿੰਦਾ, ਤਾਂ ਕਰਕੇ ਫਿਰ ਮੈਂ ਕਿਹਾ ਵੀ ਆਪਾਂ ਤਾਂ ਮੈਂ ਅਤੇ ਸੁਨੇਹਾ ਨੇ ਵੀ ਬਾਅਦ 'ਚ ਖਾਣਾ ਸੀ, ਨਾਸ਼ਤਾ ਕਰਨਾ ਸੀ, ਵੀ ਮੰਦਰ ਜਾਣਾ ਸੀ, ਮੈਂ ਜੋਤ ਬੱਤੀ ਕਰਨੀ ਸੀ, ਤਾਂ ਕਰਕੇ ਫਿਰ ਮੈਂ ਕਿਹਾ ਵੀ ਮੈਂ ਚੱਲ ਉਹਦੇ ਜੋਗੇ ਅੱਡ ਮਿਕਸ ਕਰ ਲਿਆ ਸੀ ਨੂਣ ਮਿਰਚ ਸਾਰਾ, ਧਨੀਆ ਵੀ ਪਾ ਲਿਆ ਸੀ, ਹਰੀਆਂ ਮਿਰਚਾਂ ਅਤੇ ਲਾਲ ਮਿਰਚਾਂ ਥੋੜ੍ਹੀਆਂ ਜਿਹੀਆਂ, ਨਮਕ ਹੈ ਨਾ ਅਤੇ ਧਨੀਆ ਪਾਊਡਰ ਅਤੇ ਜੀਰਾ ਅਤੇ ਜਮੈਣ ਇਹ ਪਾ ਕੇ ਮੈਂ ਉਹਨੂੰ ਉਹਦੇ ਪਰੌਂਠੇ ਬਣਾ ਤੇ ਸੀ ਅੱਡ। ਅਤੇ ਹੁਣ ਮੈਂ ਆਪਦੇ ਅਤੇ ਸੁਨੇਹਾ ਵਾਸਤੇ ਮਿਕਸ ਕੀਤਾ ਇਹਦੇ ਵਿੱਚ ਸਾਰੇ ਹੈ ਨਾ ਮਸਾਲੇ, ਮੂਲੀਆਂ ਦੇ ਵਿੱਚ ਮਸਾਲੇ ਮਿਕਸ ਕਰਕੇ। ਅਤੇ ਇੱਥੇ ਮੈਨੂੰ ਮਿਰਚਾਂ ਚੜ੍ਹ ਗਈਆਂ ਸੀ, ਲਾਲ ਮਿਰਚਾਂ ਹੈ ਨਾ, ਜਦੋਂ ਵਿੱਚ ਮੂਲੀਆਂ 'ਚ ਉਹ ਕੀਤਾ ਮਿਕਸ ਕੀਤਾ ਅਤੇ ਇੱਥੇ ਮੈਨੂੰ ਛਿੱਕਾਂ ਆ ਗਈਆਂ ਸੀ ਦੋ ਤਿੰਨ। ਅਤੇ ਫਿਰ ਮੈਂ ਕਿਹਾ ਚੱਲ ਹੈ ਨਾ ਵੀ ਮੈਂ ਫਿਰ ਬਸ ਇੱਥੇ ਰੋਟੀ ਨੂੰ ਪੇੜਾ ਲੈ ਕੇ ਰੋਟੀ ਦਾ ਅਤੇ ਬਸ ਉਹਨੂੰ ਹੈ ਨਾ ਵੀ ਗੋਲ ਕਰਕੇ ਅਤੇ ਬਸ ਉਹਦੇ ਵਿੱਚ ਹੀ ਮੈਂ ਭਰ ਲਿਆ ਸੀ, ਸਟਫੀ ਸਾਰੀ ਭਰ ਕੇ ਅਤੇ ਬਸ ਵੇਲ ਲਈ ਸੀ ਅਤੇ ਬਸ ਰੋਟੀਆਂ ਮੈਂ ਬਣਾਉਣ ਲੱਗੀ ਸੀ ਅਤੇ ਬਸ ਨਾਸ਼ਤੇ ਦੇ ਵਿੱਚ। ਅਤੇ ਹੁਣ ਮੈਂ ਕਿਹਾ ਸੀ, ਮੈਂ ਕਿਹਾ ਮੇਥੇ ਦੀਆਂ ਰੋਟੀਆਂ ਬਣਾਵਾਂਗੇ, ਵੀ ਮੂਲੀਆਂ ਤਾਂ ਕਿੰਨੇ ਵਾਰ ਖਾ ਲਈਆਂ, ਵੀ ਮੂਲੀਆਂ ਵਾਲੀਆਂ ਰੋਟੀਆਂ ਤਾਂ ਵੀ ਹੁਣ ਮੇਥੇ ਵਾਲੀਆਂ ਬਣਾ ਕੇ ਖਾਵਾਂਗੇ। ਮੇਥੇ ਨਾਲ ਤਾਂ ਵਧੀਆ ਗਰਮ ਹੁੰਦੇ ਆ, ਵੀ ਖਾਣੇ ਚਾਹੀਦੇ ਆ। ਕਈ ਤਾਂ ਮੇਥੇ ਰਲਾ ਕੇ ਖਾਂਦੇ ਆ ਪੰਜੀਰੀ ਦੇ ਵਿੱਚ, ਅਤੇ ਉਹਦੇ ਨਾਲ ਮੇਥੇ ਜਿਹੜੇ ਹੁੰਦੇ ਆ ਉਹ ਗਰਮ ਹੁੰਦੇ ਇੱਕ ਤਾਂ, ਇੱਕ ਦੂਸਰਾ ਵੀ ਜਿਹੜੇ ਮੇਥੇ ਹੁੰਦੇ ਆ ਉਹ ਹੈ ਨਾ ਵੀ ਜੋੜਾਂ ਜੋੜਾਂ ਨੂੰ ਵਧੀਆ ਹੁੰਦੇ ਆ, ਜਿਹੜੇ ਜੋੜ ਦਰਦ ਹੁੰਦੇ ਆ ਉਹ ਠੀਕ ਰਹਿੰਦੇ ਆ। ਪਰ ਮੇਥੇ ਆਏ ਸਾਲ ਖਾਣੇ ਪੈਂਦੇ ਆ, ਵੀ ਜੇ ਇੱਕ ਵਾਰ ਆਪਾਂ ਰਲਾ ਕੇ ਖਾ ਲਏ ਘਿਓ ਦੇ ਵਿੱਚ ਅਤੇ ਉਹ ਫਿਰ ਆਏ ਸਾਲ ਹੀ ਖਾਣੇ ਪੈਂਦੇ।
ਫਿਰ ਮੈਂ ਬਸ ਰੋ ਨਾਸ਼ਤਾ ਪਾਣੀ ਬਣਾ ਕੇ ਅਤੇ ਨਾਸ਼ਤਾ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸੀ ਦੁਬਾਰਾ ਕਿਚਨ ਦੇ ਵਿੱਚ। ਅਤੇ ਕਿਚਨ ਦੇ ਵਿੱਚ ਇੱਥੇ ਮੈਂ ਲੱਗ ਗਈ ਸੀ ਭਾਂਡੇ ਸਾਫ਼ ਕਰਨ। ਭਾਂਡੇ ਮੈਂ ਸਾਫ਼ ਕਰਨ ਤੋਂ ਪਹਿਲਾਂ ਜਿਹੜੇ ਮਾਂਜੇ ਸੀ ਮੈਂ ਸੁਬਾਹ ਦੇ ਭਾਂਡੇ ਚਾਹ ਵਾਲੇ, ਉਹ ਮੈਂ ਸਿੰਕ ਦੇ ਵਿੱਚੋਂ ਕੱਢ ਰਹੀ ਸੀ। ਰੈਕ ਹੀ ਕਹਿ ਦਿੰਦੀ ਹਾਂ ਮੈਂ ਆਈ ਵਾਰ, ਬਸ ਦਿਮਾਗ ਦੇ ਵਿੱਚ ਹੈ ਨਾ ਰੈਕ ਹੀ ਘੁੰਮੀ ਜਾਂਦਾ ਰਹਿੰਦਾ, ਸਿੰਕ ਕਹਿਣਾ ਭੁੱਲ ਜਾਂਦੀ ਹਾਂ। ਅਤੇ ਬਸ ਫਿਰ ਮੈਂ ਨਾ ਭਾਂਡੇ ਕੱਢ ਦੂੰਗੀ ਇੱਥੋਂ ਸਾਰੇ ਕੱਢ ਕੇ, ਅਤੇ ਫਿਰ ਮੈਂ ਦੂਜੇ ਭਾਂਡੇ ਧੋ ਕੇ ਜਿਹੜੇ ਆਪਣੇ ਨਾਸ਼ਤੇ ਪਾਣੀ ਵਾਲੇ ਆ, ਅਤੇ ਇਹਨਾਂ ਨੂੰ ਵੀ ਮੈਂ ਧੋ ਕੇ ਰੱਖ ਲੂੰਗੀ ਇੱਕ ਸਾਈਡ 'ਤੇ। ਇਹ ਨਾ ਥੰਧਿਆਈ ਜਿਹੀ ਹੋ ਜਾਂਦੀ ਆ ਭਾਂਡਿਆਂ ਦੇ ਉੱਪਰ, ਘਿਓ ਘੂ ਜੰਮ ਜਾਂਦਾ ਥਾਲੀਆਂ 'ਚ, ਇੱਕ ਦਹੀਂ ਸੀ ਹੈ ਨਾ ਕੌਲੀਆਂ ਦੇ ਵਿੱਚ। ਫਿਰ ਮੈਂ ਇਹਨਾਂ ਦਾ ਗਰਮ ਪਾਣੀ ਪਾ ਕੇ ਹੈ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਫਿਰ ਮੈਂ ਮਾਂਜੂੰਗੀ ਵੀ ਵਾਸ਼ ਕਰੂੰਗੀ ਸਾਬਣ ਦੇ ਨਾਲ, ਕਿਉਂਕਿ ਥੰਧਿਆਈ ਜਿਹੀ ਨਾ ਫਿਰ ਨਾ ਤਾਂ ਲਹਿੰਦੀ ਹੈ ਚੰਗੀ ਤਰ੍ਹਾਂ ਹੈ ਨਾ, ਸਾਬਣ ਨਾਲ ਵਾਸ਼ ਹੁੰਦੀ ਹੈ। ਅਤੇ ਤਾਂ ਕਰਕੇ ਫਿਰ ਮੈਂ ਗਰਮ ਪਾਣੀ ਨਾਲ ਹੀ ਹੁਣ ਉਹ ਪਹਿਲਾਂ ਭਾਂਡੇ ਧੋ ਲੈਂਦੀ ਹੁੰਦੀ ਹਾਂ ਸਾਰੇ ਜੂਠੇ, ਧੋ ਕੇ ਫਿਰ ਮੈਂ ਮਾਂਜ ਦਿੰਦੀ ਹਾਂ। ਨਾਲ ਤਾਂ ਸੌਖੇ ਮਾਂਜੇ ਜਾਂਦੇ, ਨਾਲੇ ਵਧੀਆ ਚਮਕ ਜਾਂਦੇ ਭਾਂਡੇ। ਅਤੇ ਬਸ ਜੀ ਇਹ ਫਿਰ ਮੈਂ ਹੈ ਨਾ ਸਾਰੇ ਇੱਕ ਸਾਈਡ 'ਤੇ ਕਰਕੇ ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਆਹ ਕੱਪੜਾ ਵਿਛਾ ਲਿਆ ਸੀ ਗੈਸ ਸਾਫ਼ ਕਰਨ ਵਾਲਾ ਮੂਹਰੇ, ਕਿਉਂਕਿ ਇਹਦੇ ਨਾਲ ਨਾ ਵੀ ਭਾਂਡੇ ਜਦੋਂ ਆਪਾਂ ਧੋਨੇ ਪਾਣੀ ਦੇ ਛਿੱਟੇ ਆਪਣੇ ਕੱਪੜਿਆਂ 'ਤੇ ਨਹੀਂ ਪੈਂਦੇ ਹੈਗੇ। ਨਹੀਂ ਤਾਂ ਫਿਰ ਕਈ ਵਾਰ ਉੱਤੇ ਪਾਣੀ ਸਲਫ ਦੀ ਜਿਹੜੀ ਕਿਨਾਰੀ ਜਿਹੀ ਇਹਦੇ ਉੱਪਰ ਵਿੰਡਲ ਜਿਹੀ 'ਤੇ ਪਾਣੀ ਡੁੱਲ ਕੇ ਕੱਪੜਿਆਂ 'ਤੇ ਪੈ ਕੇ ਗਿੱਲੇ ਹੋ ਜਾਂਦੇ ਕੱਪੜੇ, ਇਸ ਕਰਕੇ। ਅਤੇ ਬਸ ਜੀ ਹੈ ਨਾ ਫਿਰ ਮੈਂ ਇੱਥੇ ਬਸ ਭਾਂਡੇ ਮੈਂ ਵਾਸ਼ ਕਰੀ ਜਾਂਦੀ ਹਾਂ ਫਟਾਫਟ। ਅਤੇ ਇੱਥੇ ਮੈਂ ਬਾਹਰ ਨੂੰ ਦੇਖੀ ਜਾਂਦੀ ਸੀ, ਬਾਹਰ ਲੱਕੀ ਦੀ ਆਵਾਜ਼ ਆ ਗਈ ਸੀ, ਲੱਕੀ ਜਿਹੜਾ ਹੁੰਦਾ ਹੁੰਦਾ ਸਾਡੇ, ਅਤੇ ਲੱਕੀ ਆਇਆ ਸੀ, ਸੁਨੇਹਾ ਨਾਲ ਗੱਲਾਂ ਕਰੀ ਜਾਂਦਾ। ਮੈਂ ਕਿਹਾ ਪਤਾ ਨਹੀਂ ਕੀ ਕਹਿੰਦਾ ਅਤੇ ਵੀ ਕੌਣ ਆ ਗਿਆ। ਅਤੇ ਉਦੋਂ ਬਾਅਦ ਭਾਂਡੇ ਠਿੱਕਰ ਮਾਂਜ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਦੁੱਧ ਗਰਮ ਕਰਨ। ਦੁੱਧ ਮੈਂ ਗਰਮ ਕੀਤਾ ਸੀ ਇਹ, ਮੈਂ ਕਿਹਾ ਚੱਲ ਜਿਹੜਾ ਦਹੀਂ ਰਾਤ ਜੰਮਿਆ ਨਹੀਂ ਸੀ ਇਹਨੂੰ ਹੈ ਨਾ ਵੀ ਦੁੱਧ ਥੋੜ੍ਹਾ ਜਿਹਾ ਗਰਮ ਕਰਕੇ ਥੋੜ੍ਹਾ ਜਿਹਾ ਜਾਗ ਲਾ ਦਾਂਗੇ, ਨਾਲ ਗਰਮ ਦੁੱਧ ਪਾ ਕੇ ਹੈ ਨਾ ਫਿਰ ਦੁਬਾਰੇ ਲਪੇਟ ਕੇ ਰੱਖ ਦਾਂਗੇ ਵੀ ਜੇ ਜੰਮ ਜੂਗਾ ਤਾਂ। ਅਤੇ ਬਸ ਜੀ ਫਿਰ ਮੈਂ ਆਹ ਜਿਹੜਾ ਮੰਦਰ ਲੈ ਕੇ ਜਾਂਦੀ ਹੁੰਦੀ ਹਾਂ ਡੱਬਾ, ਇਹ ਇਹਦੇ ਵਿੱਚ ਪਤਾਸੇ ਵਗੈਰਾ ਕੱਢ ਰਹੀ ਸੀ, ਖਿੱਲਾਂ ਸੀ ਜਿਹੜੀਆਂ ਉਹ ਮੈਂ ਅੱਡ ਡੱਬੇ 'ਚ ਪਾ ਦੂੰਗੀ। ਅਤੇ ਮੈਂ ਕਿਹਾ ਚੱਲ ਇਹ ਵੀ ਨਾਲ ਦੇ ਨਾਲ ਮਾਂਜਿਆ ਜਾਊਗਾ ਤਾਂ ਕਰਕੇ। ਅਤੇ ਫਿਰ ਮੈਂ ਖਿੱਲਾਂ ਵਾਲੇ ਡੱਬੇ 'ਚ ਇਹਨਾਂ ਨੂੰ ਪਾ ਦੂੰਗੀ ਖਿੱਲਾਂ ਨੂੰ। ਅਤੇ ਬਸ ਇਹਦੇ ਵਿੱਚ ਫਿਰ ਬੱਚਿਆਂ ਨੂੰ ਐਂ ਹੁੰਦਾ, ਖਿੱਲਾਂ ਹੁੰਦੀਆਂ ਜਦੋਂ ਕਈ ਵਾਰ ਪਕੌੜੀਆਂ ਵਿੱਚ ਮਿਕਸ ਕਰਕੇ ਖਾ ਲੈਂਦੇ ਆ, ਤਾਂ ਕਰਕੇ ਮੈਂ ਖਿੱਲਾਂ ਇੱਕ ਸ ਡੱਬੇ 'ਚ ਪਾ ਲੈਂਦੀ ਹਾਂ ਅਤੇ ਜਿਹੜੇ ਪਤਾਸੇ ਹੁੰਦੇ ਉਹ ਇੱਕ ਡੱਬੇ 'ਚ ਪਾ ਲੈਂਦੀ ਹੁੰਦੀ ਹਾਂ। ਪਤਾਸੇ ਆਏਂ ਆ ਰੋਟੀ ਤੋਂ ਬਾਅਦ ਕਈ ਵਾਰ ਬੱਚੇ ਮਿੱਠਾ ਮੰਗਦੇ ਆ, ਚੱਲ ਖਾ ਲੈਂਦੇ ਆ, ਅਤੇ ਜਾਂ ਦੁੱਧ ਦੱਧ 'ਚ ਪੈ ਜਾਂਦੇ ਪਤਾਸੇ, ਇਸ ਕਰਕੇ ਮੈਂ ਫਿਰ ਅੱਡ ਹੀ ਰੱਖਦੀ ਹੁੰਦੀ ਹਾਂ। ਅਤੇ ਇਹ ਤੋਂ ਬਾਅਦ ਫਿਰ ਮੈਂ ਸਾਰਾ ਸਮਾਨ ਸੈੱਟ ਕਰਨ ਤੋਂ ਬਾਅਦ, ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਆ ਗਈ ਸੀ ਇੱਧਰ ਗੈਸ ਚੁੱਲ੍ਹੇ ਬੰਨੀ, ਅਤੇ ਇਹਨੂੰ ਵੀ ਸਾਫ਼ ਕਰਾਂਗੇ ਆਪਾਂ। ਇਹਨੂੰ ਮੈਂ ਵਾਸ਼ ਕੀਤਾ ਸੀ ਅੱਜ ਸਾਬਣ ਦੇ ਨਾਲ ਚੰਗੀ ਤਰ੍ਹਾਂ।
ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਮੈਂ ਗਿੱਲਾ ਕੱਪੜਾ ਕਰਕੇ ਨਿਚੋੜ ਕੇ ਮੈਂ ਕੱਪੜਾ ਫੇਰ ਦੂੰਗੀ ਗੈਸ ਦੇ ਉੱਪਰ। ਅਤੇ ਜਿਹੜਾ ਮੈਂ ਬਲੈਕ ਕਲਰ ਦਾ ਕੱਪੜਾ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਇਹ ਨਾ ਥੋੜ੍ਹਾ ਜਿਹਾ ਥੰਧਿਆਈ ਵਾਲਾ ਹੋਇਆ ਪਿਆ, ਕਿਉਂਕਿ ਕੱਲ੍ਹ ਆਪਾਂ ਸ਼ੱਕਰਪਾਰੇ ਬਣਾਏ ਸੀ ਹੈ ਨਾ, ਸਲਫ ਦੇ ਉੱਪਰ ਵੇਲੇ ਸੀ, ਅਤੇ ਉਹ ਹੈ ਨਾ ਕੱਪੜਾ ਜਦੋਂ ਉੱਪਰ ਫੇਰਿਆ ਸੀ ਸਲਫ 'ਤੇ, ਸਾਫ਼ ਕੀਤਾ ਬਾਅਦ 'ਚ, ਅਤੇ ਉਹ ਥੰਧਿਆਈ ਜਿਹੀ ਵਾਲਾ ਹੋ ਗਿਆ, ਤਾਂ ਕਰਕੇ ਉਹ ਚਿਪ ਚਿਪ ਜਿਹੀ ਕਰੀ ਜਾਂਦਾ ਸੀ। ਫਿਰ ਮੈਂ ਉਹਨੂੰ ਸਾਈਡ 'ਤੇ ਰੱਖਤਾ। ਮੈਂ ਕਿਹਾ ਗਰਮ ਪਾਣੀ ਦੇ ਵਿੱਚ ਸਰਫ ਪਾ ਕੇ ਧੋ ਦਾਂਗੇ ਇਹਨੂੰ ਚੰਗੀ ਤਰ੍ਹਾਂ। ਅਤੇ ਫਿਰ ਮੈਂ ਆਹ ਦੂਸਰਾ ਕੱਪੜਾ ਨਿਚੋੜ ਕੇ ਬਸ ਇਹਦੇ ਨਾਲ ਸਾਫ਼ ਕਰੂੰਗੀ ਸਾਰਾ ਗੈਸ। ਅਤੇ ਜੀ ਇੱਥੇ ਫਿਰ ਮੈਂ ਧੋ ਰਹੀ ਸੀ ਰਿਸ਼ੂ ਦੀ ਵਰਦੀ, ਅਤੇ ਰਿਸ਼ੂ ਦੀ ਵਰਦੀ ਹੈ ਨਾ ਬਲੂ ਕਲਰ ਦੀ ਪਈ ਸੀ। ਊਂ ਤਾਂ ਕੱਪੜੇ ਹੈਗੇ ਸੀ ਧੋਣ ਵਾਲੇ, ਪਰ ਦੋ ਤਿੰਨ ਸੂਟ ਹੀ ਸੀ ਸਾਡੇ। ਅਤੇ ਫਿਰ ਮੈਂ ਕਿਹਾ ਮਸ਼ੀਨ ਕੀ ਲਾਉਣੀ ਆ, ਵੀ ਐਵੇਂ ਸਰਫ ਵੇਸਟ ਜਾਊਗਾ। ਅਤੇ ਫਿਰ ਮੈਂ ਕਿਹਾ ਚੱਲ ਮੈਂ ਹੱਥ ਨਾਲ ਇਕੱਲੀ ਵਰਦੀ ਧੋ ਦਿੰਦੀ ਹਾਂ, ਵੀ ਸ਼ੁੱਕਰਵਾਰ ਨੂੰ ਧੋ ਲਾਂਗੇ, ਕਿਉਂਕਿ ਅਸੀਂ ਵੀਰਵਾਰ ਨੂੰ ਕੱਪੜੇ ਧੋਂਦੇ ਨਹੀਂ, ਇਸ ਕਰਕੇ। ਫਿਰ ਮੈਂ ਕਿਹਾ ਚੱਲ ਵੀ ਇਕੱਲੀ ਵਰਦੀ ਧੋ ਕੇ ਅਤੇ ਸੁ ਡਰੈਰ ਕਰਕੇ ਮੈਂ ਸੁੱਕਣੇ ਪਾ ਦੂੰਗੀ। ਅਤੇ ਤਾਂ ਕਰਕੇ ਫਿਰ ਮੈਂ ਬਸ ਸਰਫ ਦੇ ਵਿੱਚ ਭਿਉਂ ਲਈ ਸੀ, ਅਤੇ ਸਰਫ ਦੇ ਵਿੱਚ ਭਿਉਂ ਕੇ ਅਤੇ ਬਸ ਫਿਰ ਮੈਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਸਾਬਣ ਦੇ ਨਾਲ ਬੁਰਸ਼ ਮਾਰ ਕੇ ਫਿਰ ਡਰੈਰ ਕਰਕੇ ਮੈਂ ਪਾ ਦੂੰਗੀ ਸੁੱਕਣੇ। ਅਤੇ ਹਜੇ ਤਾਂ ਧੁੱਪਾਂ ਜਿਹੀਆਂ ਲੱਗਦੀਆਂ ਵੀ ਵਧੀਆ ਹੈ ਨਾ ਸੁੱਕ ਜਾਂਦੇ ਕੱਪੜੇ, ਬਾਅਦ ਦੇ ਵਿੱਚ ਜਦੋਂ ਧੁੰਦਾਂ ਪੈਣ ਲੱਗ ਗਈਆਂ ਫਿਰ ਨਹੀਂ ਸੁੱਕਿਆ ਕਰਨੇ। ਅਤੇ ਇੱਥੇ ਕਰਦੇ ਹਾਂ ਆਪਾਂ ਵੀਡੀਓ the and.
ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, Comment.
Box ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰਿਓ। ਅਤੇ ਬਾਕੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਤੁਸੀਂ ਦੇਖਿਓ ਕੀ ਅਸੀਂ ਵੀਡੀਓ ਲੈ ਕੇ ਆਉਂਦੇ। ਧੰਨਵਾਦ ਜੀ।